Barnala Vigilance Bureau ਦੀ ਰਿਸ਼ਵਤ ਮਾਮਲੇ ਨੂੰ ਲੈ ਕੇ ਵੱਡੀ ਕਾਮਯਾਬੀ ਕੀਤੀ ਗਈ ਹੈ। ਸੋ ਜਿੱਥੇ ਕਿ ਦੋ ਪੁਲਿਸ ਮੁਲਾਜ਼ਮਾਂ ਨੂੰ ਪੰਜਾਹ ਹਜ਼ਾਰ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਮਹਿਲ ਕਲਾਂ ਪੁਲਿਸ ਥਾਣੇ ਦੇ ਅੰਦਰ ਹੀ ਕਾਬੂ ਕੀਤਾ ਗਿਆ ਹੈ। ਇਸ ਮੌਕੇ ਤੇ ਵਿਜੀਲੈਂਸ ਯੂਨਿਟ ਬਰਨਾਲਾ ਬਿਊਰੋ ਦੇ ਇੰਸਪੈਕਟਰ ਗੁਰਮੇਲ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਉਹਨਾਂ ਨੂੰ ਬਰਨਾਲਾ ਦੀ ਰਹਿਣ ਵਾਲੀ ਪ੍ਰਵਿੰਦਰ ਕੌਰ ਦੇ ਵੱਲੋਂ ਇੱਕ ਸ਼ਿਕਾਇਤ ਮਿਲੀ ਸੀ ਕਿ ਉਸ ਦੇ ਭਰਾ ਅਤੇ ਪੁਲਿਸ ਥਾਣਾ ਮਹਿਲ ਕਲਾਂ ਵਿਖੇ ਦਰਜ ਹੋਏ ਇੱਕ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤੇ ਉਸ ਦੇ ਭਰਾ ਪਾਸੋਂ ਜਮ੍ਹਾਂ ਤਲਾਸ਼ੀ ਸਮਾਨ ਬਦਲੇ ਉਸ ਤੋਂ ਪੰਜਾਹ ਹਜ਼ਾਰ ਰੁਪਏ ਦੀ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਰਿਸ਼ਵਤ ਮੰਗੀ ਜਾ ਰਹੀ ਹੈ।
ਇਹ ਇੱਕ ਲੜਕੀ ਸਾਡੇ ਕੋਲ ਜੀ ਪਰਮਿ- ਪਰਵਿੰਦਰ ਕੌਰ ਵਾਸੀ ਬਰਨਾਲਾ ਆਈ ਸੀ। ਉਹਨੇ ਦੱਸਿਆ ਸੀ ਵੀ ਥਾਣਾ ਮਹਿਲ ਕਲਾਂ ਦੀ ਜੀ ਇੱਕ ਏਐਸਆਈ ਜੱਗਾ ਸਿੰਘ, ਇੱਕ ਸੀਨੀਅਰ ਕਾਂਸਟੇਬਲ ਗੁਰਪ੍ਰੀਤ ਸਿੰਘ, ਉਹਨਾਂ ਨੇ ਉਹਦੇ ਬ੍ਰਦਰ ਨੂੰ ਪਿਛਲੇ ਦਿਨੀ ਕਿਸੇ ਮੁਕੱਦਮੇ 'ਚ ਅਰੈਸਟ ਕਰਿਆ ਸੀ ਜੀ। ਉਹਦੇ ਜਾਮਾ ਤਲਾਸ਼ੀ ਦੌਰਾਨ ਮਤਲਬ ਉਹਦੇ ਕੋਲੋਂ ਇੱਕ ਡੇਢ ਤੋਲਾ ਗੋਲਡ ਦੀ ਚੇਨ, ਇੱਕ ਆਈਫੋਨ, ਇੱਕ ਘੜੀ ਪਲੱਸ ਦਸ ਹਜ਼ਾਰ ਰੁਪਇਆ ਬਰਾਮਦ ਹੋਇਆ ਸੀ ਜੀ। ਇਹਨਾਂ ਕਰਮਚਾਰੀ ਨੇ ਉਹ ਰਿਕਾਰਡ 'ਚ ਨਹੀਂ ਲਿਆਂਦਾ ਜੀ, ਆਪਣੇ ਕੋਲ ਰੱਖ ਲਿਆ। ਔਰ ਉਹ ਲੜਕੀ ਜਦੋਂ ਆ ਕੇ ਉਹਨੂੰ ਮਿਲੀ, ਇਹਨਾਂ ਨੂੰ ਕਿਹਾ ਵੀ ਦੇ- ਦੇਖੋ ਜੀ, ਸਮਾਨ ਸੀ ਸਾਡੇ ਮੁੰਡੇ ਕੋਲੇ, ਫੋਨ ਸੀ ਜਾਂ ਆਹ ਸੀ, ਇਹ ਸਾਨੂੰ ਦਿਓ ਚੀਜ਼ਾਂ ਸਾਡੀਆਂ। ਉਹ ਕਹਿੰਦੇ ਵੀ ਤੁਸੀਂ ਪੰਜਾਹ ਹਜ਼ਾਰ ਰੁਪਇਆ ਲਿਆਓ, ਇਹ ਚੀਜ਼ਾਂ ਤੁਹਾਨੂੰ ਫੇਰ ਮਿਲਣਗੀਆਂ। ਅੱਜ ਅਸੀਂ ਜੀ ਸ਼ਾਮ ਜੇ ਨੂੰ ਬਾਅਦ ਦੁਪਹਿਰ ਮਹਿਲ ਕਲਾਂ ਥਾਣਾ ਵਿਖੇ ਇਹਦੀ ਸ਼ਿਕਾਇਤ ਤੇ ਰੇਡ ਕਰਕੇ ਏਐਸਆਈ ਜੱਗਾ ਸਿੰਘ ਤੇ ਸੀਨੀਅਰ ਕਾਂਸਟੇਬਲ ਇਹਨੂੰ ਗੁਰਪ੍ਰੀਤ ਸਿੰਘ ਨੂੰ ਰੈੱਡ ਹੈਂਡਡ ਅਰੈਸਟ ਕੀਤਾ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਨੂੰ।
ਇਹ ਕਿੱਥੇ ਅਰੈਸਟ ਕੀਤਾ ਗਿਆ ਸਰ ਇਹਨਾਂ ਨੂੰ?
ਥਾਣਾ ਮਹਿਲ ਕਲਾਂ ਦੇ ਅੰਦਰ ਜੀ ਵਿੱਚ।
ਸਰ, ਇਹ ਕਿਹੜੇ ਕੇਸ ਦੇ ਵਿੱਚ ਸੀ ਇਹ?
ਜਿਹੜਾ ਉਹ ਕੇਸ ਸੀ ਉਹ ਕੀ?
ਇਹ ਕੋਈ ਮੁਕੱਦਮਾ ਨੰਬਰ ਦਸ ਬਟਾ ਪੱਚੀ ਦਰਜ ਹੋਇਆ ਸੀ ਜੀ, ਉਹਦੇ ਵਿੱਚ ਸੀ ਉਹ ਮੁੰਡਾ ਧਰਮਪ੍ਰੀਤ ਸਿੰਘ, ਉਹ ਮੁੰਡੇ ਦਾ ਨਾਂ ਹੈ।
ਕਾਹਦਾ ਮਾਮਲਾ ਦਰਜ ਹੋਇਆ ਸਰ ਉਹ?
ਉਹਦੇ ਕੋਈ ਉਹਨਾਂ ਦਾ ਕੋਈ ਠੇਕੇ ਦੇ ਕੋਈ ਭੰਨ ਤੋੜ ਹੋਈ ਸੀ ਜੀ, ਉਹਦੇ ਸੰਬੰਧ ਚ ਕੇਸ ਰਜਿਸਟਰਡ ਹੋਇਆ ਹੋਇਆ।
ਕੀ ਨਾਮ ਸੀਗਾ ਸਰ ਉਹਨਾਂ ਦਾ?
ਉਹਦਾ ਨਾਂ ਸੀ ਜੀ ਮੁੰਡੇ ਦਾ ਧਰਮਿੰਦਰ ਸਿੰਘ ਹੈ ਜੀ।
ਹੁਣ ਅਗਲੀ ਕਾਰਵਾਈ ਤੁਹਾਡੇ ਵੱਲੋਂ ਕੀ ਮੁਕੱਦਮਾ ਦਰਜ ਕਰਕੇ?
ਅਸੀਂ ਐਫ ਆਈ ਆਰ ਰਜਿਸਟਰ ਕਰਕੇ ਜੀ ਅਗਾਂਹ ਇਨਵੈਸਟੀਗੇਸ਼ਨ ਕਰਾਂਗੇ ਇਹਦੀ, ਤੇ ਵੀ ਜੇ ਕੋਈ ਹੋਰ ਇਹਦੇ ਵਿੱਚ ਹੋਇਆ, ਕਰਮਚਾਰੀ ਸ਼ਾਮਲ ਹੋਇਆ, ਤਾਂ ਉਸ ਅਨੁਸਾਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇਹ ਥਾਣੇ ਦੇ ਵਿੱਚ।